ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਢਿੰਗ ਦੇ ਕੜਿੱਲ ਕੋਲ ਪਹੁੰਚ ਚੁੱਕੇ ਆ। ਦੇਖੋ ਅੱਜ ਬਾਈ ਨੇ ਗਾਵਾਂ ਲੈ ਕੇ ਆਂਦੇ, ਪਰ ਗਾਵਾਂ ਇੱਕ ਸ਼ੰਭੂ ਦਿਖਾ ਦੇ ਕਦੇ ਗਾਵਾਂ ਕਰੀਆਂ ਕੋਕੇ ਪੀਸ ਕੱਢ ਕੇ ਲੈ ਕੇ ਆਂਦੇ ਆ। ਆ ਮੂਰਤਾਂ ਹੀ ਲੈ ਕੇ ਆਂਦੀਆਂ, ਠੀਕ ਹੈ, ਨਾਲੇ ਭਾਅ ਵੀ ਛੋਟੇ ਛੋਟੇ ਹੋਣੇ ਆ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਢਿੰਗ ਸਾਹਿਬ ਤੇ ਕੜਿੱਲ ਸਾਹਿਬ, ਹੋਰ ਸੁਣਾਓ?
ਬਸ ਵਧੀਆ ਜੀ।
ਬੜੀ ਕਿਰਪਾ ਜੀ।
ਸਭ ਠੀਕ?
ਹਾਂਜੀ,
ਹਾਂਜੀ,
ਬੜੀ
ਕਿਰਪਾ ਬਾਬੇ ਸ਼ਹੀਦਾਂ ਵਾਲੇ ਦੀ।
ਬੜੀ ਕਿਰਪਾ ਵੀਰ ਜੀ। ਅੱਜ ਵੀਰ ਜੀ ਚਾਰ ਪਸ਼ੂ ਸੀ ਤੇ ਇੱਕ ਵੈੜ ਚੱਲ ਗਈ ਲਾਗੇ।
ਹਲੇ ਫਿਰ ਕਰੀ ਗਏ, ਬੜੀ ਕਰੀ ਕਰੀ ਕਿਵੇਂ ਦੀ ਬੜੀ ਕਿਰਪਾ।
ਹਾਂਜੀ, ਬੜੀ ਕਿਰਪਾ ਬਾਬਾ ਜੀ ਦੀ, ਕਿਰਪਾ ਚਾਹੀਦੀ ਆ ਜੀ।
ਚਲੋ ਕਿਰਪਾ ਕਿਰਪਾ ਹੀ ਦੇ।
ਇੱਕ ਆਪਣੇ ਲਾਗੇ ਵੱਛੀ ਲੈ ਗਏ, ਉਹ ਵੀ ਭਾਜੀ ਕਰਦੇ ਸੇਲ ਪਰਚੇਜ ਦਾ ਕੰਮ, ਫਿਰ ਉਹਨਾਂ ਦਾ ਮਾਣ ਰੱਖਣਾ ਪੈਣਾ।
ਹਾਂ ਹਾਂ ਹਾਂ, ਆ ਵੀ ਇੱਥੇ ਟੱਕਰੇ ਹੋਣੇ।
ਹਾਂਜੀ, ਇੱਕ ਝੋਟੀ ਉੱਚੇ ਬੱਚੇ ਦੀ ਆਪਾਂ ਗੰਗਾ ਨਗਰ ਦੀ
ਹਾਂਜੀ ਹਾਂਜੀ,
ਅੱਛਾ
ਫੌਜੀ ਸਾਹਿਬ ਕੋ ਆਂਦੀ ਭਿੱਖੀ ਪਿੰਡ ਲਾਗੋਂ, ਤੇ ਉਹ ਸਾਡੇ ਪਿੰਡ ਵਪਾਰੀ ਆ ਮੁੰਡਾ ਬਾਊ ਆ, ਤੇ ਉਹ ਆ ਘਰ ਡੰਗਰ ਸਾਂਭ ਕੇ ਵੇਚਦਾ, ਉਹ ਲੈ ਗਿਆ ਝੋਟੀ,
ਅੱਛਾ, ਡੰਗਰ ਚੰਗੀ
ਇੱਕ ਉਹ ਲੈ ਗਿਆ।
ਉਹ ਲੈ ਗਿਆ ਝੋਟੀ ਬੜੀ
ਝੋਟੀ ਬਹੁਤ ਚੰਗੀ,
ਵਧੀਆ ਕੰਮ ਚੱਲ ਗਿਆ।
ਗੰਗਾ ਨਗਰ ਦੀ। ਹਾਂ, ਬਹੁਤ ਬੜੀ ਕਿਰਪਾ ਜੀ।
ਬਹੁਤ ਵਧੀਆ, ਬਾਬੇ ਦੀ
ਹਾਂਜੀ,
ਚਲੋ ਚਲੋ
ਕਿਰਪਾ।
ਡੰਗਰ ਪੰਜ ਹੈਗੇ, ਹੁਣ ਤਿੰਨ ਰਹਿ ਗਏ, ਦੋ ਵੇਚ ਗਏ। ਚਲੋ
ਪਰ ਤਿੰਨੇ ਹੀ ਤਸਵੀਰਾਂ ਹੀ ਆ।
ਚਲੋ, ਕੋਈ ਗੱਲ ਨਹੀਂ। ਨਾ ਨਾ, ਰੱਖੀ ਖਿੱਚ ਕੇ ਫਿਰ
ਹਾਂ, ਕਿਰਪਾ ਜੀ। ਹਾਂ,
ਚਲੋ
ਆ ਜਾਓ ਫਿਰ।
ਚਲੋ ਇਧਰ ਲੱਗੀ ਹੋਈ ਇਹ ਵੀ ਬੰਦੇ
ਇੱਧਰੋਂ ਲੱਗੋ, ਇੱਥੋਂ ਹੀ ਲੱਗੋ।
ਆ ਮਨੇਰ ਦੀ ਸੂਈ ਜੇ ਵੈੜ, ਚਾਰ ਦੰਦ, ਪਹਿਲਾ ਸੂਆ,
ਨੂੰ
ਅੱਛਾ, ਪਹਿਲੇ ਸੂਈ ਜੀ।
ਪਹਿਲਣ ਜੇ
ਤੇ ABS ਦੇ ਸੀਮਨ ਦੀ ਵੱਛੀ ਦਿੱਤੀ ਜੇ, ਵੇਖ ਲਓ, ਕਹਿਣ ਵਾਲੀ ਗੱਲ ਨਹੀਂ ਆ।
ਲਓ ਜੀ, ਵੇਖ ਲਓ, ਮੱਛੀ ਮਗਰ ਇਹ ਵੀ ਦੀ ਤੇ ਪਹਿਲਾ ਸੂਆ, ਚਾਰ ਦੰਦ ਬੈੜ।
ਮੱਛੀ ਦੀ। ਹਾਂਜੀ, ਪਹਿਲਾ ਸੂਆ ਵੀਰ ਜੀ। ਹਾਂ
ਆ ਸ਼ੈੱਡ ਚੋਂ ਵੈੜ ਲਈ ਆ,
ਅੱਛਾ, ਵੱਡੀ ਬੈੜ ਤੋਰੋ ਕਰਾਂ ਦੀ।
ਹਾਂ ਹਾਂਜੀ,
7 ਫੁੱਟ ਤੇ ਲੰਮੀ ਬੇਲ ਹੀ ਜੇ ਵੱਛੀ ਦੀ।
ਤੇ ਕਿੰਨਾ ਕਰੂ ਕੜਾ ਦੁੱਧ ਇਹ?
ਦੁੱਧ ਭਾਈ 25 ਲੀਟਰ ਦੀ ਗਰੰਟੀ ਦਵਾਂਗੇ। ਸਵੇਰੇ 7 ਕਿਲੋ ਚੋਇਆ, ਮਨੇਰੇ 2 ਵਜੇ ਸੂਈ ਵੈੜ।
ਵਾਹ ਜੀ ਵਾਹ, ਜੋ ਮਰਜ਼ੀ ਹੈ, ਲੇਵਾ ਹੱਥ ਕਰਾਏ ਬਈ ਆ, ਹੱਥ ਕਰਾਣੇ ਵੀ ਭਰਾਵਾ ਪੁਰਾਣੇ ਖੁੰਡਾ ਲੇਵਾ ਬੜਾ ਸਰਾ
ਕੱਦ ਵੇਖੋ ਵੱਛੀ ਦਾ, ਬਾਕੀ ਠੰਡੀ ਠੁੰਡੀ
ਥਾਣ ਵਿਖਾਓ, ਥਾਣ ਵੇਖੋ,
ਇਦਾਂ ਕੱਢ ਕੇ
ਬੜੀ, ਜਿੱਦਾਂ ਮਰਜੀ।
ਹਾਂ ਥਾਣ ਵਿਖਾਓ।
ਮਤਲਬ ਢਿੰਗ ਨੇ ਲੈ ਲਈ ਸਾਰਾ।
ਚਲੋ ਮਾਰੇ ਬਾਬਾ ਦਊਗਾ ਨੂੰ। ਆ ਵੇਖੋ ਵੀਰ ਜੀ, ਆ ਚਾਰ ਦੰਦ ਜੇ।
ਕੋਈ ਨਹੀਂ, ਆਪਣੀ ਇਹ ਵੀ ਚਾਰ ਚਾਰ ਹੀ ਆ, ਚਾਰ ਹੀ, ਚਾਰ ਹੀ।
ਹਾਂਜੀ, ਇਹ ਸਾਰਾ ਦਿਨ ਧੱਕਾ ਲੱਗ ਲੱਗੀ ਖੜੀ।
ਚਾਰ ਦੰਦ ਵੱਛੀ ਆ,
ਹਾਂ,
ਬੇਲ ਵੇਖੋ ਵੱਛੀ ਦੀ।
ਵਸ਼ੀ ਮਗਰ ਆ ਗਈ, ਫਾਇਦਾ ਹੀ ਫਾਇਦੇ ਪੂਰੇ।
ਵੱਛੀ ਫਿਰ ਮਾੜੀ ਮੋਟੀ ਨਹੀਂ, ABS ਦੇ ਸੀਮਨ ਦੀ ਵੱਛੀ
ਹਾਂਜੀ ਹਾਂਜੀ
ਹਾਂ, ਅਜੇ ਹੋਰ ਇੱਕ ਥਾਣੇ ਵੀ ਕਰੀ ਬੈਠੀ,
ਆ।
ਹਾਂਜੀ ਹਾਂਜੀ,
ਅਜੇ ਇੱਕ ਹੋਰ ਥਾਣ ਸਿਰਾ ਕਰਾਈ ਬੈਠੀ ਆ।
ਆਹ ਵੇਖੋ ਥਾਣਾ ਕੀ ਲੱਗਾ ਥਾਣਾ
ਹਾਂਜੀ, ਫਿਰ ਬੋਲੋ।
ਵਿੱਚ ਵਿਆਹ ਧੋਣੇ ਦੇ ਨਾਲ ਲੋਕ ਸਵਾ ਸਵਾ ਦੀ ਵੀ ਇੱਕ 20 ਦੀ ਵੇਚੀ ਜਾਣ ਡੇ ਆ, ਪਰ ਆਪਾਂ ਉਹ ਮੁੱਲ ਨਹੀਂ ਕਰਨਾ।
ਹਾਂ, ਬਿਲਕੁਲ ਜਾਇਜ਼
ਆਪਾਂ ਹਾਂ ਨਾ 80,000 ਦੀ ਵੈੜ ਦਵਾਂਗੇ,
ਪੰਜ ਛੋੜ 75,000 ਦੀ ਵੱਛੀ ਦੇ ਦਾਂਗੇ, 25
ਇੱਕੋ ਹੀ। ਚਲ ਜਾਣ ਦੋ, 75,000
25 ਕਿਲੋ ਦੁੱਧ ਦੀ ਗਾਰੰਟੀ ਦਵਾਂਗੇ,
ਲੀਟਰ
ਹੈ,
25 ਕਿਲੋ ਦਵਾਂਗੇ ਗਾਰੰਟੀ,
ਦੀ ਗਰੰਟੀ ਆ।
25 ਕਿੱਲੋ ਬਾਅਦ ਨਹੀਂ, ਪਰ ਵੈੜ ਵੀ ਵੱਡੀ ਵੈੜ ਆ ਕੋਈ ਜਾਓ।
25 ਕਿਲੋ ਦਵਾਂਗੇ ਗਾਰੰਟੀ। ਹਾਂਜੀ, 7-8 ਕਿਲੋ ਸਵੇਰੇ ਹੌਲੀ ਕੀਤੀ ਸਵੇਰੇ। ਹਾਂਜੀ, ਇਹ ਵੀ ਦੂਜਾ ਸੂਆ ਗੱਭਣ ਜੇ,
ਚਲੋ ਜਾਣ ਦੋ। ਇਹ ਗੱਬਣਾ, ਇਹ ਦੂਜਾ ਸੂਆ ਗੱਬਣਾ ਤੇ ਵੈੜ ਇਹ ਵੀ ਦੇਖੋ ਬਈ, ਛੇ ਦੰਦ ਵੈੜ ਆ।
ਇਹ 6 ਦੰਦ ਜੇ।
ਅਰੇ 5 ਤਰੀਕ ਨੂੰ ਸੰਦੀਪ ਵੀਰ ਦਿਨ ਪੂਰੇ ਹੁੰਦੇ, ਪਹਿਲੇ ਸੂਏ 20 ਲੀਟਰ ਵੱਛੀ ਨੇ ਦੁੱਧ ਕੱਢਿਆ।
ਇਹ ਹੋਣੇ ਆ।
ਅੱਛਾ, ਤੇ ਥਾਣ ਦਿਖਾ।
ਹਾਂਜੀ,
ਖਾਣ ਵੇਖੋ ਲੱਗਾ ਨੂੰ
ਹਾਂ ਸ਼ੰਭਾ, ਥਾਣ ਕਿਹੜਾ ਕਿਹੜੇ ਕਿਹੜੇ ਡਬਲ ਥਾਣੀ ਹੈਗੇ ਢਿੰਗ, ਕਿਹੜਾ ਥਾਣਾ ਇਹ?
ਇਹ ਸੁੰਬਾ ਥਾਣ, ਇਹ ਸੁੰਬਾ ਥਾਣ ਲੱਗਾ ਜੇ।
ਆ ਮੂਲੀ ਥਾਣਿਆ।
ਸੁੰਬਾ ਥਾਣਾ
ਇਹ ਟਿੱਬੇ ਦੀਆਂ ਮੂਲੀਆਂ ਵਾਲਾ ਥਾਣ ਆ, ਟਿੱਬੇ ਦੀਆਂ ਮੂਲੀਆਂ ਵਾਲਾ ਥਾਣ।
ਹਾਂਜੀ, ਚਮਕ ਵੇਖੋ।
ਉੱਡ ਗਿਆ।
ਲੋਕੀ ਕਹਿ ਦਿੰਦੇ ਬਾਜ਼ਾਰ ਤੇ ਲਾ, ਇਹਨੂੰ ਕੀ ਬਾਜ਼ਾਰ ਤੇ ਲਾ, ਹਲੇ ਤੇ 6 ਤਰੀਕ ਨੂੰ ਦਿਨ ਪੂਰੇ ਆ ਵੱਛੀ ਦੇ।
ਨਹੀਂ ਨਹੀਂ ਨਾ, ਇਹ ਬਾਜ਼ਾਰ ਥੋੜਾ ਲੱਗੇ, ਕਿੱਡੀ ਚੰਗੀ ਵੈੜ ਦਾ ਹੈ।
ਪੰਡ ਬੰਦੀ ਪਈ ਹੈ ਕਿ ਨਹੀਂ?
ਹਾਂਜੀ ਹਾਂਜੀ।
ਹਾਂਜੀ।
ਵੈੜ ਦੇ ਵਿੱਚ ਇਹ ਵੀ 85 90 ਹਜ਼ਾਰ ਦੀ, ਪਰ ਅਸੀਂ ਹੋਰ ਮੁੱਲ ਨਹੀਂ ਕਰਨਾ।
ਬਿਲਕੁਲ ਜਾਇਜ਼ ਜੀ।
70,000 ਦੀ ਦੇ ਦਈਏ।
ਪੰਜ ਹੀ ਚੋਂ ਛੱਡ, 65,000 ਦੀ
65,000।
65,000 ਦੀ ਦੇਣੀ ਆ।
ਵੱਛੀ ਦੇ ਦਾਂਗੇ।
ਚਲੋ ਜਾਣ ਦਿਓ।
ਗਾੜੀ ਚਾਰ ਦੰਦ ਆ ਗਈ ਜੇ, ਪਹਿਲਾ ਸੂਆ ਵੀਰ ਜੀ, ਪਲੂਣ ਵੱਛੀ,
ਲਓ, ਚਾਰ ਦੰਦ ਪਹਿਲਾ,
ਤੀਜਾ ਦਿਨ ਸੂਈ ਨੂੰ, ਮਗਰ ਵੀ ਵੱਛੀ।
ਪਲੂਣ ਵੱਛੀ ਜੇ, ਪਲੂਣ ਵੱਛੀ ਵੇਖੋ।
ਵਸੀ ਮਗਰ ਆ। ਵਾਹ ਜੀ ਵਾਹ।
ਤੇ 13 ਕਿਲੋ ਬੋਲੀ ਆ, 15 16 ਕਿਲੋ ਵੱਛੀ ਦੁੱਧ ਦਊਗੀ।
15 ਕਿਲੋ ਦਵਾਂਗੇ ਗਰੰਟੀ 15 ਦੀ,
ਚੱਡੇ
ਪਹਿਲਾ ਸੂਈ ਨਾ,
ਪਹਿਲਾਂ ਨਾ।
ਪਹਿਲਾ ਸੂਆ, ਨਾੜਾ ਵੇਖੋ ਚੱਡੇ ਦੇ, ਜਿੱਦਾਂ ਮਰਜ਼ੀ ਬਹੁਤ ਥੱਲੇ, ਚਮਕ ਵੇਖੋ ਵੱਛੀ ਦੀ,
ਪਹਿਲਾ ਸੂਆ ਵੇਖੋ ਕਰਾਂ ਦੀ। ਵਾਹ, ਆ ਹਾਂ, ਮੈਂ ਲੇਵਾ ਵੀ ਦੇਖੋ ਕਰ, ਨਾੜਾ ਨੂੜਾ ਦਿਖਾ ਕਰਨ ਚੰਗੀ ਤਰ੍ਹਾਂ, ਵੱਛੀ ਮਗਰ ਨਾਲੇ।
ਹਾਂਜੀ ਹਾਂਜੀ।
ਨਹੀਂ ਠੀਕ ਹੈ, ਵੈੜ ਵੀ ਫਿਰ ਚਮਕਦੀ ਆ ਬਈ, ਹਨਾ?
ਚਮਕ। ਹਾਂ, ਦੇਖੋ ਵੀਰ ਜੀ ਸੀਲ।
ਜਿੱਦਾਂ ਮਰਜ਼ੀ ਬਹੁਤ, ਜਿਹੜਾ ਮਰਜ਼ੀ ਚੋਵੇ।
ਹਾਂਜੀ ਹਾਂਜੀ ਹਾਂਜੀ
ਬਸ ਠੀਕ ਆ, ਆ ਜਾਓ। ਲੈ ਵੀ ਢਿੰਗ ਰਹਿ ਗਿਆ ਲਾਸਟ ਪੀਸ ਹੁਣ।
ਹਾਂਜੀ ਹਾਂਜੀ।
ਹਾਂਜੀ, ਫਿਰ ਬੋਲੋ।
ਵੈੜ ਦੇ ਵਿੱਚ ਇਹ ਵੀ 70 65 ਦੀ ਹੈਗੀ ਆ, ਤੇ 62,000 ਦੇ ਦਈਏ।
ਹਾਂ,
ਅੱਛਾ, ਚਾਰ ਹੀ ਥੋੜਾ 58,000 ਦੀ ਵੱਛੀ ਦੇ ਦਾਂਗੇ।
ਬਸ ਠੀਕ ਆ, ਜਾਨ
58,000 ਦੀ ਹੋ ਜਾਗਾ, 57,000 ਦੀ ਦੇ ਦਾਂਗੇ।
ਵੇ ਲੋ, 57,000 ਦੀ ਵੈੜ ਆ, ਪਰ ਵੈੜ ਕਰੇ ਹੋਰ ਦਿਖਾ ਦੇ ਸ਼ੰਭੂ ਥੱਲੇ ਆ ਕੇ।
ਹਾਂ, ਪਹਿਲਾ ਸੂਆ
ਤੀਜਾ ਦਿਨ ਸੂਈ ਨੂੰ 12 13 ਕਿਲੋ ਬੋਲੀ, 15 ਕਿਲੋ ਦੀ ਵੱਛੀ
ਬੋਲ ਤੇ ਨਸਲ ਪੂਰੀ ਵੈੜ। ਨਹੀਂ
ਤੇ ਵੀਰ
ਦੀ ਗਰੰਟੀ ਆ।
ਠੀਕ, ਬਿਲਕੁਲ।
ਜੀ, ਇਹਨਾਂ ਦੋ ਮਗਰ ਵੱਛੀਆਂ ਜੇ। ਹਾਂਜੀ, ਦੋ ਮਗਰ ਵੱਛੀਆਂ, ਇੱਕ ਗੱਭਣ ਜੇ, ਇੱਕ ਗੱਭਣ।
ਬਾਕੀ ਮੇਰਾ ਵੀਰ ਵੇਖ ਲਓ, ਤਿੰਨੇ ਦੋ ਸੂਈਆਂ ਇੱਕ ਗੱਬੜ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ
ਤੇ ਸੋਹਣੀਆਂ ਵੈੜਾਂ, ਭਾਅ ਵੀ ਲੋੜ ਯਾਰ ਆ ਬਾਈ, ਹਨਾ ਜੀ?
ਹਾਂਜੀ। ਵੀਡੀਓ ਸਵੇਰੇ ਆਊਗੀ,
ਬਾਕੀ ਬਾਈ ਜੀ ਦੁੱਧ ਦਾ ਨਹੀਂ ਝੂਠ
ਵੀਡੀਓ ਸਵੇਰੇ
ਸਵੇਰੇ ਆਊਗਾ।
ਬੋਲਿਆ, ਜਿੰਨੀਆਂ ਵੀਡੀਓ ਪਾਈਆਂ ਅੱਜ ਤੱਕ ਕਦੀ ਕਿਸੇ ਨੇ ਤੁਹਾਨੂੰ ਫੋਨ ਕੀਤਾ ਵੀ ਦੁੱਧ
ਸਵੇਰੇ ਵੀਡੀਓ ਪਾਵਾਂਗੇ। ਨਹੀਂ ਨਹੀਂ ਨਹੀਂ।
ਵੀਰ ਜੀ, ਉਹ ਮੱਝ ਭਿੱਖੀ ਪਿੰਡ ਤੋਂ ਮੱਝ ਲੈ ਗਏ ਨੀਲੀ ਦੇ ਗਾਲੇ ਬੰਨੇ,
ਦਾ ਨਹੀਂ ਕਦੀ ਝੂਠ ਬੋਲਿਆ।
ਅੱਛਾ,
ਅਸੀਂ ਦਿੱਤੇ ਸੀ 11 ਕਿਲੋ ਦੁੱਧ ਕਹਿ ਕੇ ਦਿੱਤਾ ਸੀ ਨਾ
ਫੌਜੀ ਸਾਹਿਬ ਬੰਦੇ ਹੀ ਆ।
ਹਾਂ ਹਾਂ, ਵਾਹ।
ਬੋਲ, ਤੇ ਹੁਣ 14 ਕਿਲੋ ਦੁੱਧ ਦੇਣੀ। ਕੱਲ ਫੋਨ ਆਇਆ ਫੌਜੀ ਸਾਹਿਬ ਦਾ, ਆਂਦਾ ਤੁਸੀਂ 11 ਕਿਲੋ ਆਖਿਆ, ਪਰ 14 ਕਿਲੋ ਕਰ ਗਈ ਜੇ।
ਅੱਛਾ,
ਹਾਂਜੀ, ਮੈਂ ਕਿਹਾ ਚੰਗੀ, ਪਰ ਆਪਾਂ ਵੀ ਤੁਹਾਨੂੰ ਪਤਾ ਆਪਾਂ ਸਾਫ ਸੁਥਰਾ ਕੰਮ ਕਰਨਾ, ਆਪਾਂ ਨਹੀਂ ਉਹ ਕੰਮ ਕਰਨਾ ਲੰਮਾ ਕੰਮ ਚਲਾਉਣਾ, ਕਿਉਂ ਵੀਰ ਜੀ?
ਐਂ ਹੀ ਹੈ ਫਿਰ ਬਾਈ ਜੀ, ਐਂ ਹੀ। ਨਾ ਨਾ ਨਾ, ਬਸ ਬਸ, ਹਾਂ, ਚੰਗਾ ਕੰਮ, ਬਸ ਬਸ, ਲੰਮਾ ਲੰਮਾ।
ਹਾਂਜੀ।
ਬੋਲੋ ਜੀ।
ਬਾਕੀ ਵੀਰ ਜੀ ਪਿੰਡ ਢਿੰਗ ਨੰਗਲ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਮੋਬਾਈਲ ਨੰਬਰ ਹੈਗਾ 98726-16093 ਤੇ ਮਜੀਠੇ ਤੋਂ 5 ਕਿਲੋਮੀਟਰ ਦੂਰ ਜੀ।
ਸਤਿ ਸ਼੍ਰੀ ਅਕਾਲ।